ਗੜ੍ਹਸ਼ੰਕਰ ਦੇ ਪਿੰਡ ਬੋੜਾ ਦੇ ਨੌਜਵਾਨ ਨੂੰ ਪੁਰਤਗਾਲਭੇਜਣ ਦੇ ਨਾਂ 'ਤੇ ਜਾਅਲੀ ਦਸਤਾਵੇਜ਼ ਬਣਾ ਕੇ 9 ਲੱਖ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਜਾਣਕਾਰੀ ਦਿੰਦੇ ਹੋਏ ਮਹਿੰਦਰ ਸਿੰਘ ਪੁੱਤਰ ਗੁਰਦਿੱਤਾ ਸਿੰਘ ਵਾਸੀ ਬੋੜਾ ਨੇ ਆਪਣਾ ਦੁੱਖ ਦਰਦ ਕੁਝ ਇਸ ਤਰ੍ਹਾਂ ਬਿਆਨ ਕੀਤਾ ਹੈ।
ਬੇਨਤੀ ਹੈ ਕਿ ਮੈਂ 2023 ਦੇ ਵਿੱਚ ਇੱਕ ਏਜੰਟ ਨੂੰ ਆਪਣੇ ਬੱਚੇ ਨੂੰ ਪੁਰਤਗਾਲ ਭੇਜਣ ਵਾਸਤੇ ਆਪਣੇ ਡਾਕੂਮੈਂਟ ਦਿੱਤੇ ਤੇ ਉਹਨਾਂ ਨੇ ਸਾਨੂੰ 22/8 ਨੂੰ ਐਮਬੈਸੀ ਜਲੰਧਰ ਪੇਸ਼ ਕੀਤਾ ਤੇ ਉੱਥੇ ਵੀ ਸਾਡੇ ਕੋਲ ਕੈਸ਼ ਪੈਸੇ ਲਏ ਤੇ 12 ਲੱਖ ਦੇ ਵਿੱਚ ਗੱਲ ਸਾਡੀ ਨਿਬੜੀ। 9 ਲੱਖ 15 ਹਜ਼ਾਰ ਰੁਪਇਆ ਸਾਡੇ ਕੋਲੋਂ ਥੋੜੇ ਥੋੜੇ ਕਰਕੇ ਲੈ ਲਿਆ। ਜਦੋਂ ਵੀਜ਼ਾ ਦੇਣ ਦੀ ਗੱਲ ਆਈ ਤੇ ਵੀਜ਼ਾ ਵੀ ਸਾਨੂੰ ਡੁਪਲੀਕੇਟ ਦਿੱਤਾ ਗਿਆ। ਟਿਕਟ ਜਦੋਂ ਅਸੀਂ ਕਿਸੇ ਕੋਲੋਂ ਦਿਖਾ ਲਈ ਤਾਂ ਟਿਕਟ ਵੀ ਸਾਨੂੰ ਫੇਕ ਦਿੱਤੀ ਗਈ ਤੇ ਬੜਾ ਪਰੇਸ਼ਾਨ ਹੋਇਆ ਅਸੀਂ। ਉਹਨਾਂ ਡਾਕਟਰ ਸਾਹਿਬ ਉਹਦੇ ਕੋਲ ਜਾਂਦੇ ਆਂਦੇ ਰਹੇ, ਸਾਨੂੰ ਕੋਈ ਹੱਥ ਪੱਲਾ ਨਹੀਂ ਉਸਨੇ ਫੜਾਇਆ। ਫਿਰ ਸਾਨੂੰ ਧਮਕੀਆਂ ਵੀ ਦੇਣ ਲੱਗ ਪਿਆ ਵੀ ਤੁਸੀਂ ਇਸ ਤਰ੍ਹਾਂ ਕੁਝ ਨਹੀਂ ਕਰ ਸਕਦੇ, ਜੋ ਕਰਨਾ ਲੈ ਲਓ ਜਿਸ ਤਰ੍ਹਾਂ ਵੀ ਲੈਣੇ ਹੈਗੇ। ਆਖਿਰ ਮੈਂ ਫਿਰ ਸਰਕਾਰ ਦਾ, ਯਾਨੀ ਪ੍ਰਸ਼ਾਸਨ ਦਾ ਸਾਥ ਲੈਣਾ ਸ਼ੁਰੂ ਕੀਤਾ ਤਾਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ। ਟਾਈਮ ਤਾਂ ਮੇਰਾ ਬਹੁਤ ਲੱਗ ਗਿਆ ਉਹਦੇ ਵਿੱਚ, ਪਰ ਜੋ ਵੀ ਐਸਐਸਪੀ ਸਾਹਿਬ ਉਹਨਾਂ ਨੇ, ਸਰਦਾਰ ਜਗੀਰ ਸਿੰਘ ਉਹਨਾਂ ਨੇ ਉਹਦੀ ਤਫਤੀਸ਼ ਕੀਤੀ, ਵਧੀਆ ਕੀਤੀ ਹੈ ਤੇ ਮੈਂ ਉਸ ਤਫਤੀਸ਼ ਤੋਂ ਖੁਸ਼ ਹਾਂ। ਤੇ ਹੁਣ ਮੇਰਾ ਕੇਸ ਚੱਲਿਆ। ਮੇਰੀ ਫੇਰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈਗੀ ਹੈ, ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਮੈਂ ਗਰੀਬ ਆਦਮੀ ਹਾਂ। ਮੇਰਾ 9 ਲੱਖ 15 ਹਜ਼ਾਰ ਰੁਪਇਆ ਮੈਂ ਤਕਰੀਬਨ ਆਪਣੇ ਰਿਸ਼ਤੇਦਾਰਾਂ ਕੋਲੋਂ ਫੜ ਫੜ ਕੇ ਕੀਤਾ ਹੋਇਆ ਸੀ। ਮੇਰੇ ਕੋਲ ਆਪਣਾ ਕੋਈ ਕੰਮ ਨਹੀਂ ਹੈਗਾ, ਮੇਰੇ ਪਰਿਵਾਰ ਦੀ ਹਾਲਤ ਖਸਤਾ ਹੈਗੀ ਹੈ, ਮੈਂ ਇਕੱਲਾ ਕਮਾਉਣ ਵਾਲਾ ਹਾਂ। ਇਸ ਕਰਕੇ ਮੇਰੀ ਬੇਨਤੀ ਨੂੰ ਸੁਣ ਕੇ ਉਹਨੂੰ ਅੰਦਰ ਕਰਕੇ ਮੇਰੇ ਪੈਸੇ ਦਿਵਾਉਣ ਦੀ ਖੇਚਲ ਕੀਤੀ ਜਾਵੇ।
ਏਜੰਟ ਕਿੱਥੋਂ ਸੀਗਾ?
ਏਜੰਟ ਉਸ ਵੇਲੇ ਜਦੋਂ ਅਸੀਂ ਮਿਲੇ ਸੀਗੇ ਤਾਂ ਉਹਦਾ ਗੁਰਾਇਆ ਆਫਿਸ ਸੀਗਾ ਜੀ। ਥੋੜੇ ਚਿਰ ਬਾਅਦ ਉਹਨੂੰ ਚੱਕ ਲਿਆ ਉੱਥੋਂ ਤੇ ਫਿਰ ਪਤਾ ਕੀਤਾ ਉਹ ਫਿਲੌਰ, ਫਿਲੌਰ ਤੋਂ ਅਸੀਂ ਨੂਰ ਮਹਿਲ ਜਾਂਦੇ ਹਾਂ ਤਾਂ ਬਾਹਰ ਐਫਸੀਆਈ ਦੇ ਸਟੋਰ ਹੈ, ਉਹਦੇ ਨਾਲ ਮਹਿਮੀ ਕਲੋਨੀ ਹੈ, ਉਹਦੇ ਵਿੱਚ ਉਹਦਾ ਆਪਣਾ ਮਕਾਨ ਹੈ। ਤੇ ਪਤਾ ਲੱਗਿਆ ਕਿ ਅੱਜ ਕੱਲ੍ਹ ਉਹ ਕਿਤੇ ਰਾਤ ਬਰਾਤ ਆਂਦਾ ਤੇ ਉਹ ਕਿਤੇ ਉਧਰ ਜਾ ਕੇ ਰਹਿ ਰਿਹਾ ਜੀ।
ਇਹ ਕੀ ਮੰਗ ਹੈ ਕਰਦੇ?
ਮੰਗ ਹੈ ਕਿ ਮੇਰੇ ਜੋ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਕੋਲ ਫੜੇ, ਉਹ ਵਿੱਚ ਮੈਂ ਵਿਆਜ ਤੇ ਵੀ ਫੜੇ ਹੋਏ ਆ, ਮੈਨੂੰ ਉਹ ਦਵਾਇਆ ਜਾਵੇ ਤੇ ਤਾਂ ਕਿ ਮੈਂ ਆਪਣੀ ਹਾਲਤ ਨੂੰ ਠੀਕ ਕਰ ਸਕਾਂ ਤੇ ਆਪਣੇ ਬੱਚੇ ਦੇ ਭਵਿੱਖ ਦੇ ਲਈ ਗਾਂਹ ਅੱਗੇ ਕੋਸ਼ਿਸ਼ ਕਰਾਂ।